ਠੀਕ ਆ ਜੀ, ਠੀਕ ਆ।
ਹਾਂਜੀ, ਹਾਂ।
ਕੀ ਹਾਲ ਹੈ?
ਸਰੋਪਾ ਇੱਕ ਹੋਰ।
ਸਤਿ ਸ਼੍ਰੀ ਅਕਾਲ।
ਆ ਪਿਆ ਜੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ।
ਹੋਰ ਕਾਕੀ ਜੀ ਆ? ਚਾਹ ਬਣਾਈ? ਬਸ। ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਰਹੇ ਹੋ ਜੀ, ਵੋਟਾਂ ਵਾਲੇ ਚੱਲੇ ਹੋਏ ਨੇ ਤੱਕੜੀ ਚੋਣ ਨਿਸ਼ਾਨ। ਕਾਲਾ ਖੰਗੂੜਾ ਅਤੇ ਜੱਗਾ ਸਰਪੰਚ ਪਿੰਡ ਛਾਜਲੀ ਦੇ ਵਿੱਚ ਡੋਰ ਟੂ ਡੋਰ ਕਰਦੇ ਹੋਏ ਤਸਵੀਰਾਂ ਦੇਖ ਰਹੇ ਹੋ ਤੁਸੀਂ, ਬਜ਼ੁਰਗਾਂ ਤੋਂ ਆਸ਼ੀਰਵਾਦ ਲੈਂਦੇ ਹੋਏ। ਕਿਉਂ ਜੀ ਕਾਲਾ ਜੀ? ਕਿਉਂ ਜੀ ਕਾਲਾ ਜੀ? ਦੇਖ ਸਕਦੇ ਹੋ ਜੀ ਤੁਸੀਂ, ਜੋ ਕਿ ਆਸ਼ੀਰਵਾਦ ਲਿੱਤਾ ਗਿਆ। ਦੇਖ ਸਕਦੇ ਹੋ ਤੁਸੀਂ, ਸਵੇਰੇ ਹੀ ਚੱਲ ਪੈਂਦੇ ਨੇ ਇਹ। ਕਿਉਂ ਜੀ, ਵਧੀਆ ਸਮਰਥਨ ਮਿਲ ਰਿਹਾ?
ਹਾਂ, ਬਹੁਤ ਵਧੀਆ ਸਮਰਥਨ।
ਕੀ ਬੇਨਤੀ ਹੈਗੀ ਸੰਗਤ ਨੂੰ?
ਬੇਨਤੀ ਤਾਂ ਇਹੀ ਹੈ ਜੀ ਵੀ ਵੱਧ ਤੋਂ ਵੱਧ ਸਾਥ ਦਿਓ ਜੀ।
ਠੀਕ ਹੈ ਜੀ।
ਜੋ ਸਾਡਾ ਸਰਪੰਚ ਵਾਲਾ ਲਾਂਭਾ, ਸੰਗਤ ਨੂੰ ਇਹੀ ਬੇਨਤੀ ਕਰਦੇ ਹਾਂ ਭਾਈ, ਉਹ ਲਾ ਦਿਓ ਜੀ।
ਠੀਕ ਹੈ ਜੀ। ਚਲੋ, ਵਧੀਆ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਜੀ।
ਠੀਕ ਹੈ ਜੀ। ਹਾਂ ਜੀ ਪ੍ਰਧਾਨ ਜੀ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਰੁਖ ਤਾਂ ਜੀ ਤੁਸੀਂ ਕਿਸੇ ਵੀ ਪਿੰਡ ਦਾ ਲੈ ਕੇ ਚੱਲ ਪੋ, ਅਕਾਲੀ ਦਲ ਬਾਦਲ ਦੇ ਹੱਕ ਦੇ ਵਿੱਚ। ਅਸੀਂ ਨੇਰੀ ਨਹੀਂ ਕਹਿੰਦੇ ਵੀ ਤੂਫਾਨ ਚੱਲ ਪਿਆ ਪੂਰੇ ਪੰਜਾਬ ਦੇ ਵਿੱਚ, ਇਕੱਲਾ ਛਾਜਲੀ ਚ ਨਹੀਂ ਕਹਿੰਦੇ, ਪੂਰਾ ਪੰਜਾਬ ਦੇ ਵਿੱਚ ਇੱਕ ਤੂਫਾਨ ਚੱਲ ਪਿਆ।
ਠੀਕ ਹੈ ਜੀ।
ਤੇ ਤੁਸੀਂ ਦੇਖੋਗੇ ਕਿੰਨੇ ਉਤਸ਼ਾਹ ਦੇ ਨਾਲ ਲੋਕ, ਜਿਵੇਂ ਜਿਸ ਤਰ੍ਹਾਂ ਨਾ ਸਰਪੰਚ ਦੀ ਇਲੈਕਸ਼ਨ ਹੁੰਦੀ ਆ, ਉਸ ਤਰ੍ਹਾਂ ਦਾ ਰੁਖ ਬਣਾ ਕੇ ਲੋਕ ਇਹਨੂੰ ਬਹੁਤ ਨਿੱਜੀ ਤੌਰ ਤੇ ਲੈ ਕੇ ਸਰਪੰਚੀ ਵਾਂਗੂ ਬਲਾਕ ਸਮਿਤੀ ਤੇ ਜ਼ਿਲ੍ਹਾ ਸਮਿਤੀ ਦੀਆਂ ਵੋਟਾਂ ਨੇ ਜਿਹੜੀਆਂ ਇੱਕ ਸਰਪੰਚ ਦੀ ਤਰ੍ਹਾਂ ਲੜ ਰਹੇ ਨੇ।
ਠੀਕ ਹੈ ਜੀ।
ਤੇ ਮੈਂ ਬਹੁਤ ਜਿਹੜੇ ਅਕਾਲੀ ਦਲ ਦੇ ਜੁਝਾਰੂ ਵਰਕਰ ਨੇਗੇ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਵੀ ਇੰਨਾ ਉਤਸ਼ਾਹ ਮੈਂ ਸਰਪੰਚੀ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਨਹੀਂ ਦੇਖਿਆ, ਜਿੰਨਾ ਕਿ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਦੇ ਵਿੱਚ ਉਤਸ਼ਾਹ ਨਾਲ ਇਲੈਕਸ਼ਨ ਲੜ ਰਹੇ।
ਵੋਟਰਾਂ ਨੂੰ ਕੀ ਅਪੀਲ ਆ?
ਵੋਟਰਾਂ ਨੂੰ ਇਹੀ ਅਪੀਲ ਆ ਜੀ, ਆਉਣ ਵਾਲੀ 14 ਤਰੀਕ ਨੂੰ ਦਿਨ ਆ ਐਤਵਾਰ, ਤੇ ਵੱਧ ਤੋਂ ਵੱਧ ਘਰਾਂ ਦੇ ਵਿੱਚੋਂ ਨਿਕਲ ਕੇ ਆਪਾਂ ਨੇ ਵੋਟ ਦੀ ਵੱਧ ਤੋਂ ਵੱਧ ਪਰਸੈਂਟ ਆ ਜਿਹੜੀ, ਤੇ ਇਹ ਵੱਧ ਤੋਂ ਵੱਧ ਵੋਟਾਂ ਸ਼੍ਰੋਮਣੀ ਅਕਾਲੀ ਦਲ ਤੱਕੜੀ ਚੋਣ ਨਿਸ਼ਾਨ ਤੇ ਲਾ ਕੇ ਸ਼੍ਰੋਮਣੀ ਅਕਾਲੀ ਦਲ ਤੇ ਸਾਡੇ ਜਿੰਨੇ ਵੀ ਇਲੈਕਸ਼ਨ ਲੜ ਰਹੇ ਨੇ ਬਲਾਕ ਸਮਿਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਵੀ, ਸਾਰਿਆਂ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਕਾਮਯਾਬ ਕਰੋ, ਅਕਾਲੀ ਦਲ ਨੂੰ ਮਜ਼ਬੂਤ ਕਰੋ। ਆਉਣ ਵਾਲੀ ਜਿਹੜੀ 2027 ਦੀ ਸਰਕਾਰ ਆ, ਅਸੀਂ ਅਕਾਲੀ ਦਲ ਦੀ ਬਣਾ ਸਕੀਏ।
ਠੀਕ ਹੈ ਜੀ, ਧੰਨਵਾਦ।
ਆਪੇ ਇਹਦੇ ਨੇ ਗੱਡੀ ਲਾ ਕੇ ਮਾਰਦੇ ਫੋਨ।
ਹਾਂਜੀ, ਕੀ ਹਾਲ ਹੈ?
ਕਰ ਕਰ ਲੈ।
ਮੇਰੀ ਫੋਟੋ ਸਮਾਰ ਕੇ ਖਿੱਚ ਲਿਆ ਕਰੇ ਜੀ, ਸਾਰੇ ਪਿੰਡ ਚ ਆਵੇ।
ਤੂੰ ਤਾਂ ਮਸ਼ਹੂਰ ਹੋ ਗਿਆ। ਸਤਿ ਸ੍ਰੀ ਅਕਾਲ ਜੀ।